ਮਰਨ ਤੋਂ ਡਰਦੇ ਹੋ ਬਾਦਸ਼ਾਹ।
ਡਰਦੇ ਹੋ
ਆਹਾ।
ਮਰਨ ਤੋਂ ਡਰਦੇ ਹੋ ਬਾਦਸ਼ਾਹ, ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ।
ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ।
ਹੂੰ
ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ।
ਮਰਦੇ ਹੋ ਬਾਦਸ਼ਾਹ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Tajammul Kaleem. ਮੇਰੇ ਮਿਸਰੇ ਵੀ ਯਾਦ ਕੀਤੀ ਫਿਰਦਾ।
ਅਸੀਂ ਰਾਹ 'ਚ ਸਾਰੇ ਕਰਦੇ ਆਂ, ਪੂਰੇ ਅਸੀਂ
ਰਾਜ ਪੂਰੀਆਂ ਗਜ਼ਲਾਂ ਪੜ੍ਹਦੇ ਆਏ ਆ, ਪੂਰੀ
ਅੱਛਾ,
ਗਜ਼ਲਾਂ ਪੜ੍ਹਦੇ ਆਏ ਆਂ।
ਪੂਰੀਆਂ ਗਜ਼ਲਾਂ ਪੜ੍ਹਦੇ ਆਏ ਆ।
ਇਹ ਫੜਾ ਦਿਓ ਮੈਨੂੰ, ਮੈਂ ਇਹਨੂੰ ਸਾਈਡ ਤੇ ਕਰ ਦਿੰਦਾ।
ਕਮਾਲ ਹੋ ਗਈ। ਜਿਉਂਦੇ ਵਸਦੇ ਰਹਿਣ ਜੀ, ਸਲਾਮਤ ਰਹਿਣ ਤੇ ਮੈਨੂੰ ਇੰਝ ਹੀ ਪਿਆਰ ਦਿੰਦੇ ਰਹਿਣ
ਹੂੰ
ਤੇ ਮੇਰੇ ਲਈ ਦੁਆ ਕਰਨ ਕਿ ਮੈਂ ਤੰਦਰੁਸਤ ਹੋ ਕੇ ਤੇ ਮਿਲਣ ਵਾਸਤੇ ਉੱਧਰ ਆਵਾਂ। ਮੈਨੂੰ ਲੱਗਦਾ ਮੈਂ ਚੜ੍ਹਦੇ Punjab ਦਾ ਹੀ ਹਾਂ।
ਹੂੰ
ਜੇ ਮੈਂ ਉੱਧਰ ਹੁੰਦਾ ਤੇ ਬਾਤਾਂ ਹੀ ਹੋਰ ਹੁੰਦੀਆਂ।
ਇਸ ਝੱਲੇ ਕਲੀਮ ਨੂੰ ਰੋਕ ਦਿਲਾ, ਇਹਨੂੰ ਆਖ ਸੂ ਵੇਲੇ ਦੀ ਚਾਲ ਵੇਖੇ।
ਸਲਾਮ, ਸਤਿ ਸ਼੍ਰੀ ਅਕਾਲ। ਮੈਂ ਹਾਂ Sunil Kataria ਔਰ ਖੁਸ਼ਕਿਸਮਤੀ ਇਹ ਕਿ ਇਸ ਵਾਰ ਇੰਟਰਨੈਸ਼ਨਲ Punjabi ਕਾਨਫਰੰਸ ਦੇ ਹਵਾਲੇ ਨਾਲ ਸਾਨੂੰ Kasur ਡਿਸਟ੍ਰਿਕਟ ਦਾ ਵੀ ਵੀਜ਼ਾ ਮਿਲ ਗਿਆ ਤੇ ਵੱਡੀ ਖੁਸ਼ਕਿਸਮਤੀ ਇਹ ਕਿ Tajammul Kaleem ਸਾਹਿਬ ਦੇ ਨਾਲ ਮੇਲ ਹੋ ਗਿਆ। Tajammul Kaleem ਸਾਹਿਬ ਬਹੁਤ ਸਾਲ ਪਹਿਲਾਂ ਸਾਨੂੰ ਹਿੰਦੁਸਤਾਨ Punjab ਦੇ ਵਿੱਚ ਮਿਲਦੇ ਰਹੇ ਨੇ, ਫਰੀਦਕੋਟ, Ferozepur, ਬਹੁਤ ਥਾਵਾਂ ਤੇ ਆਉਂਦੇ ਰਹੇ ਨੇ। ਤੁਸੀਂ ਇੱਕ ਸਾਡੀ ਆਨਲਾਈਨ ਇੰਟਰਵਿਊ ਪਹਿਲਾਂ ਗੁਫ਼ਤਗੂ ਦੇਖ ਵੀ ਚੁੱਕੇ ਉਹਨਾਂ ਦੇ ਨਾਲ ਤੇ ਇਹਨਾਂ ਦਾ ਹਾਲ ਚਾਲ ਪੁੱਛਣ, ਇਹਨਾਂ ਨੂੰ ਦੁਆ ਸਲਾਮ ਕਰਨ ਆ ਗਏ ਆ। ਮੁਹੱਬਤਾਂ ਦੀ ਸਾਂਝ ਪਈ ਹੈ, ਜੱਫੀ ਅਸੀਂ ਘੁੱਟ ਕੇ ਪਾਈ ਹੈ, ਥੋੜ੍ਹੇ ਥੋੜ੍ਹੇ ਅੱਥਰੂ ਵੀ ਆਏ ਨੇ, ਪਰ ਪਿਆਰ ਉਸੇ ਤਰ੍ਹਾਂ ਕਾਇਮ ਹੈ। ਕਲੀਮ ਸਾਹਿਬ ਦੀ ਖੜਕਦੀ ਹੋਈ ਆਵਾਜ਼ ਉਸੇ ਤਰ੍ਹਾਂ ਕਾਇਮ ਹੈ। ਕਲੀਮ ਸਾਹਿਬ, ਠੀਕ ਠਾਕ ਹੋ?
ਜੀ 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 ਵਧੀਆ।
ਕੀ ਵੇਲਾ ਚੇਤੇ ਆਉਂਦਾ ਜਦੋਂ ਆਪਾਂ ਫਰੀਦਕੋਟ, Ferozepur ਇਕੱਠੇ ਹੋਏ ਸੀ?
ਹਾਏ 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 ਹਾਏ, ਦਿਲ ਤੇ ਹੁਣ ਵੀ ਬੜਾ ਕਰਦਾ, ਪਰ ਹੁਣ ਬੁੱਢੇ ਹੋ ਗਏ ਤੇ ਉਹ ਕਰੰਟ ਹੀ ਨਹੀਂ ਰਹਿ ਗਿਆ।
ਹੂੰ ਹੂੰ
ਬੱਦਲਾਂ ਵਾਂਗ ਨੇ ਗੱਜਦੇ ਬੰਦੇ, ਬੱਦਲਾਂ ਵਾਂਗ ਨੇ ਗੱਜਦੇ ਬੰਦੇ, ਵਸਣ ਕਿਸ ਤਰ੍ਹਾਂ ਅੱਜ ਦੇ ਬੰਦੇ। ਬੱਦਲਾਂ ਵਾਂਗ ਨੇ ਗੱਜਦੇ ਬੰਦੇ, ਵਸਣ ਕਿਸ ਤਰ੍ਹਾਂ ਅੱਜ ਦੇ ਬੰਦੇ। ਤੂੰ ਜੇ ਪੱਲੂ ਕੀਤਾ ਹੁੰਦਾ, ਕੰਧਾਂ ਵਿੱਚ ਨਾ ਵੱਜਦੇ ਬੰਦੇ। ਰੱਬਾ ਤੈਨੂੰ ਥੋੜ ਏ ਕਿਹੜੀ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਰੱਬਾ ਤੈਨੂੰ ਥੋੜ ਏ ਕਿਹੜੀ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਕਸਮੇ ਮੰਜ਼ਲ ਮਿਲ ਜਾਣੀ ਸੀ, ਕਸਮੇ ਮੰਜ਼ਲ ਮਿਲ ਜਾਣੀ ਸੀ, ਇੱਕ ਪਾਸੇ ਜੇ ਭੱਜਦੇ ਬੰਦੇ।
ਕਸਮੇ ਮੰਜ਼ਲ ਮਿਲ ਜਾਣੀ ਸੀ, ਇੱਕ ਪਾਸੇ ਜੇ ਭੱਜਦੇ ਬੰਦੇ। ਦੋਹਾਂ ਸਦੀਆਂ ਤਿੱਕਰ ਜੀਣਾ, ਚੱਜ ਦੇ ਸ਼ੇਰ ਤੇ ਚੱਜ ਦੇ ਬੰਦੇ। ਦੋਹਾਂ ਸਦੀਆਂ ਤਿੱਕਰ ਜੀਣਾ, ਚੱਜ ਦੇ ਸ਼ੇਰ ਤੇ ਚੱਜ ਦੇ ਬੰਦੇ।
ਕੀ ਕੁਝ ਵੇਲਾ ਜੇ ਚੇਤੇ ਆਉਂਦਾ? ਮੈਨੂੰ ਯਾਦ ਆ ਹੁਣ ਸਾਡੇ ਨਾਲ ਅ, ਮੈਂ ਉਹੀ ਦੱਸਣ ਲੱਗਾ ਸੀ ਕਿ ਸਾਡੇ ਕੈਮਰੇ ਦੇ ਵਿੱਚ ਹਰਮੀਤ ਵਿਦਿਆਰਥੀ ਜੀ ਵੀ ਬੈਠੇ ਹੋਏ ਨੇ।
ਹਰਮੀਤ ਨੂੰ ਅੱਜ ਮਿਲ ਲਿਆ ਹੁਣ। ਹਾਂ ਹਾਂ ਹਾਂ
ਤੇ ਕਈ ਕੁਝ ਚੇਤੇ ਆ ਗਿਆ ਹਰਮੀਤ ਜੀ ਨੂੰ ਜਦੋਂ ਗੱਲ ਲੱਗੇ ਤੁਸੀਂ।
ਇਹ ਬੰਦਾ ਜਾਦੂਗਰ ਹੈ।
ਹੂੰ
Ferozepur ਸਾਂ ਸ਼ਾਇਦ ਅਸੀਂ।
ਹੂੰ ਜੀ।
Ferozepur ਹੀ ਸਾਂ। ਉੱਥੇ ਕਿਸੇ ਗੱਲ ਦੇ ਉੱਤੇ ਮੈਨੂੰ ਗੁੱਸਾ ਆ ਗਿਆ ਤੇ ਟਾਈਮ ਸੀ ਕੋਈ ਰਾਤ ਦੇ ਨੌਂ ਦਾ।
ਹੂੰ
ਮੈਂ ਉੱਠ ਕੇ ਬਾਹਰ ਨਿਕਲ ਗਿਆ। ਮੈਂ ਕਿਹਾ ਮੈਂ ਹੁਣੇ ਬਾਰਡਰ ਕ੍ਰਾਸ ਕਰਕੇ ਵਾਪਸ ਪਾਕਿਸਤਾਨ ਜਾਣਾ। ਇਹਨੇ ਸਾਰਿਆਂ ਨੂੰ ਆਖਿਆ ਤੁਸੀਂ ਬੈਠੇ ਰਹੋ, ਮੈਂ ਕਲੀਮ ਨੂੰ ਲੈ ਆਵਾਂਗਾ।
ਹਾਂ। ਹੂੰ
ਬਾਹਰ ਆ ਕੇ ਇਹਨੇ ਮੇਰੇ ਨਾਲ ਪੰਜ ਸੱਤ ਮਿੰਟਾਂ ਦੇ ਵਿੱਚ ਉਹ ਜਾਦੂ ਕੀਤਾ।
ਹੂੰ
ਮੈਂ ਗੁੱਸੇ 'ਚ ਹੋਵਾਂ ਤੇ ਮੈਂ ਮੰਨਦਾ ਹੀ ਨਹੀਂ ਕਿਸੇ ਦੀ।
ਹੂੰ
ਤੇ ਉਹ ਮੈਨੂੰ <laughs> ਧਰੂ ਕੇ ਅੰਦਰ ਲੈ ਗਿਆ।
ਹੂੰ ਤੁਹਾਡੇ ਲਈ ਬਹੁਤ ਸਾਰੀਆਂ ਦੁਆਵਾਂ ਉਧਰੋਂ ਵੀ ਆਈਆਂ। ਮੇਰੇ ਦੋਸਤਾਂ ਨੇ ਕਿਹਾ ਕਿ ਜੇ ਕਲੀਮ ਸਾਹਿਬ ਨੂੰ ਮਿਲੋ, ਮੇਰੇ ਵੱਲੋਂ ਦੁਆ ਸਲਾਮ ਕਿਹੋ।
ਜਿਉਂਦੇ ਰਹੋ ਜੀ।
ਔਰ ਮੈਨੂੰ ਯਾਦ ਹੈ ਜਦੋਂ ਤੁਸੀਂ ਆਏ ਸੀ, ਉਦੋਂ ਫਰਵਰੀ ਦਾ ਮਹੀਨਾ ਸੀ ਤੇ ਬਸੰਤ ਦੇ ਦਿਨ ਸੀ ਤੇ ਹਰਮੀਤ ਜੀ ਦੇ ਘਰ ਸੀਗੇ ਅਸੀਂ ਤੇ ਪਤੰਗਾਂ ਪਤੰਗਾਂ ਉੱਡ ਰਹੀਆਂ ਸੀ ਪੂਰੀਆਂ।
ਜੀ, ਜੀ, ਜੀ। ਹਾਂਜੀ। ਹਾਂਜੀ ਹਾਂਜੀ
ਤੇ ਉਹ ਉਡਾਰੀ ਜਿਹੜੀ ਤੁਹਾਡੀ ਸ਼ਾਇਰੀ ਦੇ ਰਾਹੀਂ ਅਸੀਂ ਉਧਰ ਸੁਣੀ ਵੀ, ਮਾਣੀ ਵੀ, ਹੁਣ ਵੀ ਮਾਣ ਰਹੇ ਹਾਂ ਲਗਾਤਾਰ ਕਿਤਾਬਾਂ ਰਾਹੀਂ, ਯਾਰ ਕਲੀਮਾ ਹੋਵੇ, ਕਮਾਲ ਕਰਦੇ ਬਾਦਸ਼ਾਹ ਹੋਵੇ।
ਜੀ।
ਤੇ ਥੋੜੀ ਜੀ ਸ਼ਾਇਰੀ, ਕੁਛ ਰੰਗ, ਥੋੜਾ ਜਿਹਾ ਜਿੰਨਾ ਕੁ ਤੁਹਾਡੀ ਸਿਹਤ ਅਲਾਉ ਕਰਦੀ ਹੈ।
ਕੋਈ ਨਹੀਂ ਜੀ, ਠੀਕ ਹੈ। ਇਹ ਲੱਤਾਂ ਦਾ ਤੇ ਬਾਹਾਂ ਦਾ ਮਸਲਾ ਹੈ।
ਹੂੰ
ਦਿਮਾਗ, ਜ਼ੁਬਾਨ, ਇਹ ਸਭ ਕੁਝ ਠੀਕ ਕੰਮ ਕਰਦਾ।
ਹੂੰ ਹੂੰ
ਉਹਨੂੰ ਤੱਕਿਆਂ ਪੀਣ ਦੀ ਆਦਤ ਪੈ ਗਈ ਹੈ।
ਹੂੰ ਹੂੰ
ਕੈਸਰ ਬਿਲਕੁਲ ਤਾਜ਼ਾ ਗਜ਼ਲ।
ਹੂੰ
ਉਹਨੂੰ ਤੱਕਿਆਂ ਪੀਣ ਦੀ ਆਦਤ ਪੈ ਗਈ ਹੈ, ਖੁੱਲ ਖੁਲਾ ਕੇ ਜੀਣ ਦੀ ਆਦਤ ਪੈ ਗਈ ਹੈ।
ਹੂੰ ਵਾਹ ਵਾਹ।
ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਹੈ, ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਹੈ।
ਹੂੰ ਵਾਹ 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 ਵਾਹ।
ਵਾਹ। ਮੌਤ ਬਹਿਸ਼ਤਾਂ ਵੱਲੇ ਲੈ
ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਏ, ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਏ।
ਜੀ। ਹੂੰ
ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ, ਇਹੋ ਜਿਹੀ ਫੱਟ ਸੀਨ ਦੀ ਆਦਤ ਪੈ ਗਈ ਏ।
ਹਾਂ ਵਾਹ ਵਾਹ ਵਾਹ।
ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ, ਇਹੋ ਜਿਹੀ ਫੱਟ ਸੀਨ ਦੀ ਆਦਤ ਪੈ ਗਈ ਏ।
ਹੂੰ
ਮੈਂ ਤੇ ਬੀਨ ਫੜੀ ਸੀ ਸਪਨੀ ਫਾਵਣ ਲਈ, ਮੈਂ ਤੇ ਬੀਨ ਫੜੀ ਸੀ ਸਪਨੀ ਫਾਵਣ ਲਈ, ਗੁੱਤ ਨੂੰ ਐਵੇਂ ਬੀਨ ਦੀ ਆਦਤ ਪੈ ਗਈ ਏ।
ਹੂੰ। ਆਹ ਆਹ
ਅੰਦਰ ਕੋਈ ਬੂਹਾ ਖੜਕੀ ਜਾਂਦਾ ਏ, ਬੂਹੇ ਨੂੰ ਮਸਕੀਨ ਦੀ ਆਦਤ ਪੈ ਗਈ ਏ।
ਹੂੰ ਵਾਹ ਵਾਹ।
ਦਿਨ ਤੇ ਗਿਣ ਮੈਂ ਮਰ ਜਾਣਾ ਈ, ਤੇਰੇ ਬਿਨ ਮੈਂ ਮਰ ਜਾਣਾ ਈ। ਮੈਂ ਗੁੱਡੀ ਦੇ ਕਾਗਜ਼ ਵਰਗਾ, ਮੈਂ ਗੁੱਡੀ ਦੇ ਕਾਗਜ਼ ਵਰਗਾ, ਤੂੰ ਕਿਨ ਮਿਨ ਮੈਂ ਮਰ ਜਾਣਾ ਈ।
Kaleem ਸਾਹਿਬ, ਅਕਸਰ ਗੱਲਬਾਤ ਹੋਈ ਜਦੋਂ ਤੁਸੀਂ ਹਿੰਦੁਸਤਾਨ ਵੀ ਆਉਂਦੇ ਰਹੇ ਜਾਂ ਆਪਣੀ ਆਨਲਾਈਨ ਜਦੋਂ ਇੰਟਰਵਿਊ ਹੋਈ, ਗੱਲਬਾਤ ਹੋਈ, ਤੇ ਬਾਬਾ ਬੁੱਲ੍ਹੇ ਸ਼ਾਹ ਦੀ ਗੱਲ ਹੋਈ ਤੇ ਤੁਸੀਂ ਇੱਕ ਗੱਲ ਕਹੀ ਸੀ, ਮੈਨੂੰ ਯਾਦ ਹੈ ਕਿ ਬਾਬਾ ਬੁੱਲ੍ਹੇ ਸ਼ਾਹ ਤੋਂ ਵੱਡਾ ਕਾਇਨਾਤ ਦੇ ਵਿੱਚ ਮੈਂ ਕੋਈ ਸ਼ਾਇਰ ਨਹੀਂ ਵੇਖਿਆ।
ਜੀ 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 ਨਹੀਂ ਵੇਖਿਆ, ਨਹੀਂ ਵੇਖਿਆ।
ਤੇ ਉਸੇ ਦਾ ਹੀ ਅਸਰ ਕਿ Tajammul Kaleem ਸਾਹਿਬ ਨੂੰ ਅੱਜ ਬਾਬਾ ਬੁੱਲ੍ਹੇ ਸ਼ਾਹ ਦੀ ਛਤਰ ਛਾਇਆ ਹੇਠ ਜੇ ਪਸੰਦ ਕੀਤਾ ਜਾਂਦਾ, ਉਹਨਾਂ ਦਾ ਅਸਰ ਹੈ।
ਇਹ ਮੁਰਸ਼ਿਦ ਦੀਆਂ ਦੁਆਵਾਂ ਨੇ ਬਸ ਸਭ।
ਹੂੰ
ਮੈਂ ਮੈਨੂੰ ਤਾਂ ਸਾਰਾ ਕੁਝ ਮਿਲਿਆ ਹੀ ਮੁਰਸ਼ਿਦ ਰਾਹੀਂ ਹੈ, ਹਰ ਚੀਜ਼ ਮੁਰਸ਼ਿਦ ਰਾਹੀਂ ਮਿਲੀ।
ਹੂੰ ਹੂੰ
ਮੈਂ ਹਰਮੀਤ ਮੁਰਸ਼ਿਦ ਬੁੱਲੇ ਤੋਂ ਵੱਡਾ ਸ਼ਾਇਰ ਨਹੀਂ ਵੇਖਿਆ ਕਾਇਨਾਤ 'ਚ।
ਹੂੰ
ਇੱਕ ਇੱਕ ਮਿਸਰਾ
ਹੂੰ
ਸਾਡੀ ਜ਼ਿੰਦਗੀ ਦਾ ਮੁੱਲ ਦਾ ਹੈ।
ਹੂੰ
ਬੁੱਲ੍ਹਿਆ ਕੀ ਜਾਣਾ ਮੈਂ ਕੌਣ।
ਹੂੰ
ਹਾਏ ਹਾਏ ਹਾਏ।
ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਵੇਂ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਸ਼ੀਸ਼ੇ ਸਾਹਵੇਂ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਸ਼ੁਕਰ ਏ ਪਾਟੇ ਝੱਗੇ ਵਿੱਚ ਆਂ, ਸ਼ੁਕਰ ਏ ਪਾਟੇ ਝੱਗੇ ਵਿੱਚ ਆਂ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਸ਼ੁਕਰ ਏ ਪਾਟੇ ਝੱਗੇ ਵਿੱਚ ਆਂ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਲੱਭੋ ਕੌਣ ਏ ਲੁੱਟਣ ਵਾਲਾ, ਲੱਭੋ ਕੌਣ ਏ ਲੁੱਟਣ ਵਾਲਾ, ਜੋ ਵੀ ਏ ਤਕਦੀਰ ਨਹੀਂ ਹੁੰਦੀ। ਜੋ ਵੀ ਏ ਤਕਦੀਰ ਨਹੀਂ ਹੁੰਦੀ।
ਕਲੀਮ ਸਾਹਿਬ, ਜਦੋਂ ਉਧਰ ਤੁਹਾਡੀਆਂ ਸ਼ਾਹਮੁਖੀ ਵਾਲੀ ਜਿਹੜੀਆਂ ਸ਼ਾਇਰੀ ਦੀ ਕਿਤਾਬਾਂ ਗੁਰਮੁਖੀ ਦੇ ਵਿੱਚ ਹੁੰਦੀਆਂ ਨੇ ਨਸ਼ਰ, ਤੇ ਜਦੋਂ ਮੈਂ ਤੇਤੀਵੀਂ Punjabi ਕਾਨਫਰੰਸ ਤੇ ਆਉਣਾ ਤਾਂ ਹਰਮੀਤ ਜੀ ਮੈਨੂੰ ਕੁਝ ਕਿਤਾਬਾਂ ਵੀ ਦਿੰਦੇ ਨੇ ਇੱਧਰ ਭੇਜਣ ਵਾਸਤੇ, ਇਕਬਾਲ ਕੈਸਰ ਜੀ ਨੂੰ ਮੈਂ ਹੈਂਡਓਵਰ ਵੀ ਕਰਦਾ, ਤੇ ਉਧਰੋਂ ਜਿਹੜੀ ਹੁੰਗਾਰਾ ਮਿਲਦਾ ਉਧਰ ਦੀ ਆਡੀਅੰਸ ਦਾ, ਜਿਹੜੀ ਗੁਰਮੁਖੀ ਪੜ੍ਹ ਕੇ ਤੁਹਾਡੇ ਸ਼ਾਇਰਾਂ ਦੇ ਰੂਬਰੂ ਹੁੰਦੀ ਹੈ ਜਾਂ ਤੁਹਾਡੀਆਂ ਜਿਹੜੀਆਂ ਆਡੀਓ ਵਾਇਰਲ ਹੁੰਦੀਆਂ ਸ਼ਾਇਰੀ ਵਾਲੀਆਂ, ਮੁਸ਼ਾਇਰੇ ਵਾਲੀਆਂ, ਤੇ ਉਦੋਂ ਕੋਈ ਜਦੋਂ ਸੱਜਣ ਆਉਂਦੇ ਨੇ ਘਰ ਮਿਲਣ ਵੀ ਆਉਂਦੇ ਹੋਣਗੇ ਜਾਂ ਪੁਰਾਣਾ ਵੇਲਾ ਚੇਤੇ ਕਰਦੇ ਹੋ ਤੇ ਕੀ ਕੁਝ ਮਿਸ ਕਰਦੇ ਹੋ, ਯਾਦ ਕੀ ਕਰਦੇ ਹੋ?
ਹੂੰ ਜੀ ਜੀ ਜੀ, ਦੇਖੋ ਜੀ, ਇੰਨੀਆਂ ਕਾਲਾਂ ਮੈਨੂੰ ਇਧਰੋਂ ਨਹੀਂ ਆਉਂਦੀਆਂ ਜਿੰਨੀਆਂ ਕਾਲਾਂ ਮੈਨੂੰ ਉਧਰੋਂ ਆਉਂਦੀਆਂ ਚੜ੍ਹਦੇ Punjab ਚੋਂ।
ਹੂੰ ਹੂੰ ਜੀ।
ਮੈਨੂੰ ਲੱਗਦਾ ਮੈਂ ਚੜ੍ਹਦੇ Punjab ਦਾ ਹੀ ਹਾਂ।
ਹੂੰ
ਜੇ ਮੈਂ ਉਧਰ ਹੁੰਦਾ ਤੇ ਬਾਤਾਂ ਹੀ ਹੋਰ ਹੁੰਦੀਆਂ।
ਹੂੰ
ਲੈ
ਜਦੋਂ ਅਹ, ਸੁਨੀਲ ਜੀ, ਜਦੋਂ ਬਾਬਾ ਜੀ ਅਸੀਂ ਹਸਪੀਟਲ ਸੀਗੇ,
ਜੀ। ਹੂੰ ਹੂੰ ਹੂੰ
ਘੱਟੋ ਘੱਟ ਸੌ ਬੰਦਿਆਂ ਦੇ ਫੋਨ ਮੈਨੂੰ ਆਏ ਵੀ ਦੱਸੋ ਆਪਾਂ ਕੀ ਕਰ ਸਕਦੇ ਹਾਂ।
ਹੂੰ
ਔਰ ਕੁਝ ਦੋਸਤਾਂ ਨੇ ਉੱਥੇ ਇਹਨਾਂ ਲਈ ਦੁਆ ਕਰਨ ਲਈ ਇੱਕ ਮੁਸ਼ਾਇਰਾ ਵੀ ਕੀਤਾ, Tajammul Kaleem ਦਾ ਮੁਸ਼ਾਇਰਾ।
ਹੂੰ ਹੂੰ
ਕੁਝ ਉਹਨਾਂ ਨੇ ਸ਼ਾਇਦ ਤੁਹਾਨੂੰ ਆਨਲਾਈਨ ਵੀ ਲਿਆ ਸੀ।
ਜੀ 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 ਜੀ।
ਹੂੰ ਹੂੰ
ਠੀਕ ਹੈ।
ਗੱਲ ਇਹ ਹੈ ਕਿ ਜਦੋਂ ਤੁਸੀਂ ਲੋਕਾਂ ਦੀ ਗੱਲ ਕਰੋਗੇ
ਹੂੰ
ਤੇ ਉਹਨਾਂ ਨੂੰ ਸਮਝ ਆਉਣ ਵਾਲੀਆਂ ਗੱਲਾਂ ਕਰੋਗੇ, ਗੱਲ ਤਾਂ ਇੰਨੀ ਹੈ ਨਾ ਕਿ ਜੇ ਉਹਨਾਂ ਨੂੰ ਸਮਝ ਆਉਣ ਵਾਲੀ ਗੱਲ ਕਰ ਲੋਗੇ, ਫਿਰ ਸ਼ਾਇਰ ਜਿਹੜਾ ਹੈ ਉਹ ਪ੍ਰਵਾਨ ਹੁੰਦਾ।
ਹੂੰ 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 ਹੂੰ
ਸਾਨੂੰ ਹਾਲੇ ਉਹ ਚੁਟਕੀ ਸ਼ਾਇਦ ਨਹੀਂ ਮਿਲੀ,
ਹੂੰ
ਕਿਉਂਕਿ ਮੇਰੇ ਨਾਲ ਡਾਕਟਰ ਸੁਖਦੇਵ ਸਿੰਘ ਹੋਰੀ, ਡਾਕਟਰ ਸੁਖਦੇਵ ਸਿੰਘ ਸਿਰਸਾ ਹੋਰੀ ਆਏ ਨੇ।
ਜੀ।
ਡਾਕਟਰ ਸੁਖਦੇਵ ਸਿੰਘ ਹੋਰੀ ਦਾ ਪੜ੍ਹਨ ਲਿਖਣ ਦੇ ਮਾਮਲੇ 'ਚ ਬਹੁਤ ਗਹਿਰਾ ਦਖਲ ਹੈ ਔਰ ਸਾਹਿਤ ਦੇ, ਅਦਬ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੈ।
ਹੂੰ
ਔਰ ਉਹ ਪਿਛਲੇ ਲੰਮੇ ਸਮੇਂ ਤੋਂ ਤਨਕੀਦ ਵਿੱਚ ਵੀ ਆਪਣਾ ਬਹੁਤ ਗਹਿਰਾ ਅਸਰ ਰੱਖਦੇ ਨੇ।
ਹੂੰ
ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਕੋਈ ਗੱਲ ਕਲੀਮ ਸਾਹਿਬ ਨਾਲ ਕਰਨੀ ਚਾਹੁੰਦੇ।
ਜੀ, ਸਿਰਸਾ ਸਾਹਿਬ।
ਜੀ ਸਰ।
ਉੱਧਰ ਆ ਜਾਓ ਤੁਸੀਂ, ਉੱਧਰ ਆ ਜਾਓ।
ਕਲੀਮ ਕਲੀਮ ਜੀ ਆਦਾਬ।
ਜੀ।
ਤੁਸੀਂ ਬੜੀ ਪਤੇ ਦੀ ਗੱਲ ਕਹੀ ਕਿ ਮੈਨੂੰ ਲੱਗਦਾ ਕਿ ਮੈਂ ਉਧਰਲੇ Punjab ਦਾ ਆ।
ਜੀ।
ਸ਼ਾਇਰ ਤਾਂ ਸਾਂਝੇ ਨੇ।
ਹਾਂਜੀ।
ਬਾਬਾ ਬੁੱਲ੍ਹਾ ਚਾਹੇ Kasur ਚ ਹੋਣ ਤੇ ਚਾਹੇ ਦਿੱਲੀ ਚ ਹੋਣ ਤੇ ਚਾਹੇ ਸਾਡੇ ਦੱਖਣ ਤੱਕ ਹੋਣ, ਬਾਬਾ ਨਾਨਕ ਜਿੱਥੇ ਵੀ ਹੋਣ, ਸ਼ਾਇਰ ਤਾਂ ਸਾਂਝੇ ਨੇ।
ਬਿਲਕੁਲ ਸਹੀ।
ਆਪਾਂ ਤਾਂ ਰਲ ਕੇ ਦੁਆ ਇਹ ਕਰਿਆ ਕਰੀਏ ਕਿ ਦੋਹਾਂ ਮੁਲਕਾਂ 'ਚ ਅਮਨ ਚੈਨ ਹੋਵੇ, ਮੁਹੱਬਤ ਦੋਸਤੀ ਵਧੇ, ਆਣਾ ਜਾਣਾ ਵਧੇ, ਅਸੀਂ ਆਪਣੇ
ਹੂੰ
ਮੁਲਾਕਾਤਾਂ ਸੌਖੀਆਂ ਹੋ ਸਕਣ,
ਹੂੰ
ਆਪਣੇ ਵੱਡਿਆਂ ਦੇ ਪਿੰਡ ਦੇਖ ਸਕੀਏ, ਤੁਸੀਂ ਉਧਰ ਸਾਡੇ ਕੋਲ ਇੰਜ ਆ ਸਕੋ। ਆਹ ਤਾਂ Ferozepur ਤਾਂ ਕੋਲ ਪਿਆ ਸਾਨੂੰ, ਠੀਕ ਹੈ ਨਾ?
ਹੂੰ ਹਾਂ।
ਸਾਨੂੰ ਇੰਗਲੈਂਡ ਜਾਣਾ ਸੌਖਾ ਆ ਤੇ ਇੱਥੇ ਆਉਣਾ ਔਖਾ ਕਿਉਂ ਹੋਵੇ?
ਹੂੰ
ਇਹ ਵੰਡੀਆਂ ਪੈ ਗਈਆਂ, ਠੀਕ ਆ, ਇੱਧਰਲੇ ਭਰਾ ਇੱਧਰ ਸੁਖੀ
ਬਿਲਕੁਲ ਸਹੀ।
ਦੋਵੇਂ ਦੋ ਦੋਵੇਂ ਦੋਵੇਂ ਸੁਤੰਤਰ ਮੁਲਕ ਨੇ,
ਵਸਣ, ਆਪਾਂ ਉੱਧਰ ਸੁਖੀ ਵਸੀਏ।
ਹੂੰ ਹੂੰ
ਠੀਕ ਹੈ।
ਤੁਹਾਡੇ ਕਲਾਮ ਦੇ ਉੱਤੇ ਮੇਰੇ ਬੱਚਿਆਂ ਨੇ ਕੰਮ ਕੀਤਾ, ਮੇਰੇ ਸਟੂਡੈਂਟਸ ਨੇ ਕੰਮ ਕੀਤਾ ਆ। ਗੱਲ ਇਹ ਆ ਵੀ ਬੋਲੀ ਦੀ ਸਾਂਝ ਬਹੁਤ ਵੱਡੀ ਸਾਂਝ ਆ।
ਤਲੀ ਦੀ ਇੱਕ ਇੱਕ ਲਕੀਰ ਦੁੱਖ ਏ, ਜੇ ਸੋਚੀਏ ਤੇ ਫਕੀਰ ਦੁੱਖ ਏ। ਫਜ਼ੂਲ ਨਬਜ਼ਾਂ ਨਾ ਟੋਹ ਤਬੀਬਾ, ਸਮਝ ਲੈ ਰਾਂਝਾ ਵਾਂ ਹੀਰ ਦੁੱਖ ਏ। ਮੈਂ ਇਸ਼ਕ ਸੋਹਣੀ ਦਾ ਵੇਖਿਆ ਏ, ਗਰੀਬ ਘਰ ਨੂੰ ਅਮੀਰ ਦੁੱਖ ਏ। ਹਜ਼ਾਰ ਖੁਸ਼ੀਆਂ ਹੰਢਾਓ ਭਾਵੇਂ, ਇਹ ਸਾਹ ਏ, ਇਹਦੀ ਅਖੀਰ ਦੁੱਖ ਏ। ਕੋਈ ਜਿਉਂਦਾ ਹੀ ਨਹੀਂ ਬਚਿਆ, ਕਿਹੜਾ ਮੈਨੂੰ ਵੇਖੇ। ਮੈਂ ਵਿਹੜੇ ਨੂੰ ਵੇਖੀ ਜਾਵਾਂ, ਵਿਹੜਾ ਮੈਨੂੰ ਵੇਖੇ। ਸਾਰੇ ਸ਼ਹਿਰ ਦੇ ਠੁੱਡਿਆਂ ਤੇ ਹਾਂ, ਰਾਹ ਦੇ ਰੋੜੇ ਵਾਂਗਰ। ਹੌਰੇ ਅੰਨ੍ਹਾ ਹੋ ਜਾਂਦਾ ਹੈ ਜਿਹੜਾ ਮੈਨੂੰ ਵੇਖੇ। ਅੱਜ ਉਹ ਵੇਲਾ ਸੱਜਣ ਪਾਸਾ ਵੱਟ ਕੇ ਮੈਥੋਂ ਲੰਘਿਆ।
ਅੱਜ ਉਹ ਵੇਲਾ ਸੱਜਣ ਪਾਸਾ ਵੱਟ ਕੇ ਮੈਥੋਂ ਲੰਘਿਆ, ਮਰ ਜਾਵਾਂ ਤੇ ਹੌਰੇ ਕਿਹੜਾ ਕਿਹੜਾ ਮੈਨੂੰ ਵੇਖੇ।
ਕਲੀਮ ਸਾਹਿਬ, ਇੱਕ ਦੋ ਆਖਰੀ ਸਵਾਲ।
ਜੀ।
ਇੱਕ ਇਨਸਾਨ ਦੇ ਲਈ ਜਦੋਂ ਅਸੀਂ ਕਮਾਲ ਕਰਦੇ ਹੋ ਬਾਦਸ਼ਾਹ ਦੀ ਗੱਲ ਕਰਦੇ ਹਾਂ ਜਾਂ ਹੋਰ ਤੁਹਾਡੀ ਸ਼ਾਇਰੀ ਦੀ ਗੱਲ ਕਰਦੇ ਹਾਂ, ਤੇ ਕੁੱਲ ਆਲਮ ਦੇ ਵਿੱਚ ਬੈਠੇ Punjabi, ਖਾਸ ਤੌਰ ਤੇ ਜਿਹੜੀ ਨਵੀਂ ਪੀੜ੍ਹੀ ਹੈ, ਉਹ ਅੱਜ ਕੱਲ੍ਹ ਇੰਸਟਾਗ੍ਰਾਮ ਤੇ, ਟਿਕਟੌਕ ਤੇ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਰੀਲਾਂ ਬਣਾ ਰਹੀ ਹੈ ਤੁਹਾਡੀ ਇਹਨਾਂ ਤੇ। ਤੇ ਸ਼ਾਇਰੀ ਇੱਕ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਾਂ ਕਲਾ ਦਾ ਕੋਈ ਕਿਣ ਹੋਣਾ ਜਾਂ ਉਹਦਾ ਬੰਦੇ ਦਾ ਆਸ਼ਿਕ ਹੋਣਾ, ਉਹ ਕਿਉਂ ਜ਼ਰੂਰੀ ਮੰਨਦੇ ਹੋ ਤੁਸੀਂ? ਤੁਹਾਡਾ ਤਜਰਬਾ ਕੀ ਕਹਿੰਦਾ?
ਇਹਨੂੰ ਰੱਖ ਦਿਓ।
ਸ਼ਾਇਰੀ ਜਿਹੜੀ ਹੈ ਨਾ ਜੀ,
ਜੀ,
ਦਿਲ ਵਿੱਚੋਂ ਨਿਕਲਦੀ ਹੈ ਤੇ ਦਿਲ ਵਿੱਚ ਲੈ ਜਾਂਦੀ ਹੈ।
ਹੂੰ ਹੂੰ
ਵਾਹ, ਗੱਲ ਤਾਂ ਇੰਨੀ ਹੈ ਅਸਲ 'ਚ।
ਹੂੰ
ਸੁਨੀਲ ਜੀ, ਤੁਸੀਂ ਇੱਕ ਚੀਜ਼ ਚੈੱਕ ਕੀਤੀ ਹੋਏਗੀ, ਸ਼ੇਰ ਯਾਦ ਨਹੀਂ ਕਰਨਾ ਪੈਂਦਾ,
ਹੂੰ ਹੂੰ
ਸ਼ੇਰ ਤੁਹਾਡੇ ਅੰਦਰ ਲੈ ਜਾਂਦਾ ਹੈ।
ਹੂੰ
ਦੇਖੋ ਜੀ, ਜਦੋਂ ਉਹਨੂੰ ਕਲਾ ਦੀ ਸਮਝ ਆਉਣ ਲੱਗ ਪਏਗੀ ਨਾ, ਫਿਰ ਉਹ ਗਹਿਰੀਆਂ ਗਹਿਰੀਆਂ ਡੂੰਘੀਆਂ ਡੂੰਘੀਆਂ ਰਮਜ਼ਾਂ ਪਛਾਣੇਗਾ, ਫਿਰ ਹੀ ਤੇ ਉਹਨੂੰ ਪਛਾਣ ਹੋਏਗੀ ਦੁਨੀਆ ਦੀ,
ਹੂੰ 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 ਹੂੰ
ਉਸ ਤੋਂ ਪਹਿਲੇ ਤਾਂ ਨਹੀਂ।
ਜ਼ਿਆਦਾ ਵਕਤ ਨਹੀਂ ਲੈਣਾ ਤੁਹਾਡਾ, ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋਵੋ ਆਪਣੇ ਪਿਆਰਿਆਂ ਨੂੰ, ਕਹਿ ਸਕਦੇ ਹੋ।
ਜੀ। ਜਿਉਂਦੇ ਵਸਦੇ ਰਹਿਣ ਜੀ, ਸਲਾਮਤ ਰਹਿਣ ਤੇ ਮੈਨੂੰ ਇੰਝ ਹੀ ਪਿਆਰ ਦਿੰਦੇ ਰਹਿਣ
ਹੂੰ
ਤੇ ਮੇਰੇ ਲਈ ਦੁਆ ਕਰਨ ਕਿ ਮੈਂ ਤੰਦਰੁਸਤ ਹੋ ਕੇ ਤੇ ਮਿਲਣ ਵਾਸਤੇ ਉੱਧਰ ਆਵਾਂ।
ਜਲਦੀ ਆਉਂਗੇ।
ਹਾਂਜੀ, ਹਰਮੀਤ ਬੜਾ ਦਿਲ ਕਰਦਾ ਯਾਰ,
ਹੂੰ
ਬਾਬੇ ਨਾਲ ਮੇਰੀ ਗੱਲ ਹੋਈ ਫੋਨ ਤੇ, ਤੇ ਬਾਬਾ ਕਹਿੰਦਾ ਜਾਂ ਤਾਂ ਇੱਥੇ ਆ ਕੇ ਰਹਿ ਪਾ ਤੇ ਜਾਂ ਉੱਥੇ ਲੈ ਜਾ।
ਹੂੰ ਜਾਂ ਮੈਨੂੰ ਲੈ ਜਾ। ਹੂੰ
ਮਰਨ ਤੋਂ ਡਰਦੇ ਹੋ ਬਾਦਸ਼ਾਹ, ਮਰਨ ਤੋਂ ਡਰਦੇ ਹੋ ਬਾਦਸ਼ਾਹ, ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ। ਮਰਨ ਤੋਂ ਡਰਦੇ ਹੋ ਬਾਦਸ਼ਾਹ, ਕਮਾਲ ਕਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹ। ਤੁਸੀਂ ਨਾ ਪਾਵੋ ਦਿਲਾਂ ਤੇ ਲੋਟੀ, ਤੁਸੀਂ ਤੇ ਸਰਦੇ ਹੋ ਬਾਦਸ਼ਾਹ। ਤੁਸੀਂ ਨਾ ਪਾਵੋ ਦਿਲਾਂ ਤੇ ਲੋਟੀ, ਤੁਸੀਂ ਤੇ ਸਰਦੇ ਹੋ ਬਾਦਸ਼ਾਹ।
ਇਹ ਮੈਂ ਖਿਡਾਰੀ ਕਮਾਲ ਦਾ ਹਾਂ ਕਿ ਆਪ ਹਰਦੇ ਹੋ ਬਾਦਸ਼ਾਹ।
ਹੂੰ ਵਾਹ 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 ਵਾਹ। ਹੂੰ
ਕਲੀਮ ਕੱਖਾਂ ਤੋਂ ਹੌਲੇ ਹੋ ਨਾ,
ਕੱਖਾਂ ਤੋਂ ਤਦੇ ਹੀ ਤਾਂ।
ਹੂੰ
ਤਦੇ ਹੀ ਤਰਦੇ ਹੋ ਬਾਦਸ਼ਾਹ।
ਵਾਹ।
ਹੂੰ।